ਪਰਮਾਤਮਾ ਦਾ ਗਿਆਨ ਉਹੀ ਏ। ਚਾਨਣ ਕਰਨ ਵਾਸਤੇ ਅੱਗ, ਲਾਈਟ ਜਿਹੜੀ ਉਹੀ ਆ। ਸਿਆਣੇ ਨੇ ਅੱਗ ਦਾ ਪ੍ਰਯੋਗ ਕੀਤਾ, ਚੁੱਲ੍ਹਿਆਂ ਵਿੱਚ ਬਲੀ, ਇਹਨੇ ਰੋਟੀਆਂ ਪਕਾਈਆਂ, ਹਵਨਾਂ 'ਚ ਜਲੀ, ਘਰ ਦੇ ਪਰਿਵਾਰ ਵਾਸਤੇ ਲੋਕਾਂ ਨੇ ਹਵਨ ਕੀਤੇ, ਵੱਡੇ ਵੱਡੇ ਜੱਗ ਕੀਤੇ, ਔਰ ਘਰ ਦੀ ਰਸੋਈ ਵਿੱਚ ਜਲੀ, ਬੜੇ ਬੜੇ ਸੁੰਦਰ ਪਕਵਾਨ ਪੱਕੇ। ਇਹ ਸਿਆਣਿਆਂ ਦੇ ਹੱਥ ਅੱਗ ਆਈ, ਸਿਆਣਿਆਂ ਦੇ। ਦੀਵੇ ਜਲੇ, ਪ੍ਰਕਾਸ਼ ਹੋਇਆ, ਇਹ ਸਿਆਣਿਆਂ ਦੇ ਹੱਥ ਆਈ। ਇੱਕ ਕਮਲਿਆਂ ਦੇ ਹੱਥ ਅੱਗ ਆ ਗਈ, ਕਮਲਿਆਂ ਦੇ। ਅੱਗ ਤਾਂ ਉਹੀ ਸੀ ਨਾ, ਤੇ ਕਮਲੇ ਦੇ ਹੱਥ ਆਈ ਅੱਗ, ਉਹਨੇ ਘਰ ਵੀ ਸਾੜ ਦਿੱਤਾ, ਉਹਨੇ ਲਾਗੇ ਗਵਾਂਢੀਆਂ ਦਾ ਘਰ ਵੀ ਸਾੜ ਦਿੱਤਾ, ਗਵਾਂਢੀਆਂ ਦੇ ਸਾਧਨ ਵੀ ਸਾੜ ਦਿੱਤੇ, ਕਿਤੇ ਜੰਗਲ ਵਿੱਚ ਗਿਆ, ਸਾਰੇ ਜੰਗਲ ਨੂੰ ਅੱਗ ਲਾ ਦਿੱਤੀ, ਕਿਸੇ ਦੀ ਫਸਲ ਨੂੰ ਅੱਗ ਲਾ ਦਿੱਤੀ। ਇਹ ਬੇਸਮਝੀ, ਬੇਅਕਲੀ ਦਾ ਕੰਮ ਸੀ। ਕਮਲੇ ਦੇ ਹੱਥ ਆਈ ਅੱਗ। ਗਿਆਨ ਜਿਹੜਾ ਹੈ ਇੱਕ ਅੱਗ ਹੈ, ਜਿਸ ਨੇ ਮੈਲ ਸਾੜਨੀ ਹੈ, ਜਿਸ ਨੇ ਮੈਲ ਉਤਾਰਨੀ ਹੈ, ਜਿਸ ਨੇ ਪ੍ਰਕਾਸ਼ ਦੇਣਾ ਹੈ। ਜਿਹੜੇ ਨਾਸਤਕ ਬੇਸਮਝ ਸੀ ਨਾ, ਉਹਨਾਂ ਗਿਆਨ ਨੂੰ ਲੈ ਕੇ ਰੌਲਾ ਪਾ ਦਿੱਤਾ, ਆਏ ਜੀ ਅਸੀਂ ਵੱਡੇ ਗਿਆਨੀ ਹਾਂ ਜੀ। ਮਹਾਰਾਜ ਕਹਿੰਦੇ ਆ, ਜਿੱਤੇ ਜਿੱਤੇ ਵੱਡੋ ਗਿਆਨੀ ਤਿੰਨੋਂ ਜਾਨੀ ਬਖਾਨੀ ਤਿਨ ਨਾਹੀ। ਕਹਿੰਦੇ ਜਿਹੜੇ ਜਿਹੜੇ ਵੱਡੇ ਵੱਡੇ ਗਿਆਨੀ ਹੋਏ ਨਾ, ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ ਉਹ ਜਾਣਦੇ ਸਨ, ਪਰ ਉਹਨਾਂ ਨੇ ਦੱਸਿਆ ਨਹੀਂ ਕਿਸੇ ਨੂੰ। ਉਹ ਕਮਲੇ ਦੇ ਹੱਥ ਆਈ ਅੱਗ ਤੇ ਉਹਨੇ ਸਾਰੇ ਸਾੜ ਦਿੱਤੇ। ਤੇ ਜਿਹੜੇ ਸਨ ਮਨ ਚੱਲੇ, ਉਹਨਾਂ ਨੇ ਕੋਲ ਆ ਗਿਆ ਗਿਆਨ ਤੇ ਵਰਤੋਂ ਦਾ ਪਤਾ ਨਾ ਲੱਗਿਆ, ਉਹ ਦੁਰਵਰਤੋਂ ਦੇ ਨਾਲ ਘਰਾਂ ਦੇ ਘਰ ਪਾੜਤੇ, ਦੇਸ਼ਾਂ ਦੇ ਦੇਸ਼ ਪਾੜਤੇ, ਇੱਕ ਧਰਮ ਨੂੰ ਦੂਜੇ ਧਰਮ ਨੂੰ ਦੁਫਾੜ ਕਰ ਦਿੱਤਾ, ਦੂਜੇ ਨੂੰ ਦੂਜੇ ਨਾਲ ਈਰਖਾ ਕਰ ਦਿੱਤੀ। ਗਿਆਨ ਦਾ ਮਤਲਬ ਸੀ ਮੈਲ ਨੂੰ ਨਾ ਉਭਾਰਨਾ, ਅਵਗੁਣਾ ਨੂੰ ਨਾ ਉਭਾਰਨਾ, ਉੱਪਰ ਲਿਆਉਣਾ, ਉਹਨਾਂ ਨੂੰ ਅਵਗੁਣਾ ਨੂੰ ਥੱਲੇ ਦਬਾਉਣਾ ਤੇ ਗੁਣਾਂ ਨੂੰ ਉੱਪਰ ਲਿਆਉਣਾ, ਇਹ ਗਿਆਨ ਸੀ। ਗੁਸਤਾਖੀ ਮਾਫ।
ਸਾਡੇ ਕੋਲ ਗਿਆਨ ਆਇਆ, ਅਸੀਂ ਜਿੰਨੇ ਔਗਣ ਨਾ ਦੱਸਣ ਯੋਗ ਗੱਲਾਂ, ਚਾਹੇ ਉਹ ਗ੍ਰੰਥ 'ਚ ਹੋਵੇ, ਕਿਸੇ ਦੇ ਜੀਵਨ 'ਚ ਹੋਵੇ, ਪੰਥ 'ਚ ਹੋਵੇ, ਚਾਹੇ ਉਹ ਕਿਸੇ ਹੋਰ ਧਰਮ 'ਚ ਹੋਵੇ, ਅਸੀਂ ਅਸ਼ੁੱਧੀਆਂ ਲੱਭ ਲੱਭ ਕੇ ਪ੍ਰਗਟ ਕਰਦੇ ਹਾਂ। ਇਹ ਅਗਿਆਨਤਾ, ਬੇਸਮਝੀ। ਗੁਰੂ ਤੋਂ ਗਿਆਨ ਲੈਣ ਆਉਣੇ ਆ। ਗਿਆਨ ਦੀਵਾ ਹੈ, ਉਹ ਕਿਸੇ ਦੇ ਹੱਥ ਵਿੱਚ ਪਕੜਿਆ ਹੋਵੇ, ਦੀਵੇ ਦਾ ਕੰਮ ਹੈ ਉਹਨੇ ਚਾਨਣ ਦੇਣਾ ਹੈ। ਚਾਨਣ। ਉਹੀ ਦੀਵਾ ਮੁਸਲਮ ਦੇ ਘਰੇ ਲੈ ਜਾਓ ਤਾਂ ਵੀ ਚਾਨਣ ਦੇਵੇਗਾ, ਹਿੰਦੂ ਦੇ ਘਰੇ ਲੈ ਜਾਓ ਤਾਂ ਵੀ ਚਾਨਣ ਦੇਵੇਗਾ, ਸਾਈ ਮੁਸਾਈ ਜੈਨੀ ਬੋਧੀ ਸਰੇਬੜੇ ਦੇ ਘਰੇ ਲੈ ਜਾਓ ਚਾਨਣ ਦੇਵੇਗਾ। ਉਹਦਾ ਕੰਮ ਚਾਨਣ ਕਰਨਾ। ਪਰ ਮਨ ਚੱਲੇ ਦੇ ਹੱਥ ਵਿੱਚ ਆ ਜਾਵੇ, ਉਸੇ ਦੀਵੇ ਨਾਲ ਦੂਜਿਆਂ ਦੇ ਘਰੀਂ ਅੱਗ ਲਾ ਦਿੰਦਾ ਹੈ। ਮਹਾਰਾਜ ਕਹਿੰਦੇ ਗਿਆਨ ਗੁਰਮੁਖ ਦੇ ਕੋਲ ਆਇਆ, ਗੁਰਮੁਖ ਨੂੰ ਇੰਨੀ ਕੁ ਵਾਹਿਗੁਰੂ ਕਿਰਪਾ ਕਰਦੇ, ਉਹ ਸਾਰਿਆਂ ਦੇ ਘਰੀਂ ਚਾਨਣਾ ਕਰਦਾ ਹੈ, ਸਾਰਿਆਂ ਦੇ। ਇਹ ਨਹੀਂ ਕਹਿੰਦਾ ਇੱਥੇ ਕਰਨਾ ਹੈ। ਗੁਰੂ ਉਹ ਸਾਨੂੰ ਧੁਰ ਦਰਗਾਹੀ ਗਿਆਨ ਬਖਸ਼ਦੇ ਨੇ, ਮਿਹਰ ਕਰਦੇ ਨੇ। ਉਹ ਪਾਵਨ ਪਵਿੱਤਰ ਬਚਨ ਜਿਹੜੇ ਨੇ, ਧੰਨ ਧੰਨ ਸਤਿਗੁਰੂ ਅਮਰਦਾਸ ਮਹਾਰਾਜ, ਜਿਹਨੂੰ ਭੱਟ ਸਾਹਿਬਾਨ ਕਹਿੰਦੇ, ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ। ਉਹ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੀ ਸਰਕਾਰ ਆਪਣੀ ਜ਼ੁਬਾਨੇ ਪਾਕ ਤੋਂ ਸੂਹੀ ਰਾਗ ਦੇ ਅੰਦਰ ਛੰਤ ਦੁਆਰਾ ਰਚਨਾ ਰਚਦਿਆਂ, ਉਹਦਾ ਜਸ ਕਰਦਿਆਂ ਹੋਇਆਂ ਤੀਸਰੇ ਗੁਰਦੇਵ ਦੂਜੇ ਘਰ ਦੂਜਾ ਦੂਜੇ ਸੁਰਤਾਲ ਦੇ ਅੰਦਰ ਇਹ ਮੁਬਾਰਕ ਬਚਨ ਜੋ ਸਾਨੂੰ ਬਖਸ਼ਿਸ਼ ਕਰ ਰਹੇ ਨਾ, ਉਹਨਾਂ ਨੂੰ ਸੱਚੀ ਸਰਕਾਰ ਰਾਗੀ ਸਿੰਘਾਂ ਨੂੰ ਗਾਉਣ ਦੀ ਤਾਕੀਦ ਕਰਦੇ ਨੇ। ਦੂਜੇ ਸੁਰਤਾਲ ਅੰਦਰ ਉਸ ਮਾਲਕ ਦਾ ਵਸਤੂ ਨਿਰਦੇਸ਼ਕ ਮੰਗਲ ਕਰਦੇ ਨੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਹ ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਅਦੁੱਤੀ ਹੈ, ਓੰਕਾਰ ਸਮੂਹ ਦਾ ਪ੍ਰਕਾਸ਼ਕ ਹੈ, ਉਹਦੇ ਵਰਗਾ ਦੂਜਾ ਪ੍ਰਕਾਸ਼ਨ ਵਾਲਾ ਕੋਈ ਨਹੀਂ। ਉਹ ਅਕਾਲ ਪੁਰਖ ਵਾਹਿਗੁਰੂ ਦਾ ਇੱਕ ਪਰਮਾਤਮਾ ਦਾ ਨਾਸ਼ ਕਤਈ ਨਹੀਂ ਹੁੰਦਾ, ਉਸ ਤੋਂ ਸਾਰਾ ਵਰਸਾਇਆ ਜਾ ਰਿਹਾ ਹੈ। ਉਹ ਸੱਚ ਸਰੂਪ ਹੈ, ਉਹਦਾ ਨਾਸ਼ ਨਹੀਂ, ਔਰ ਗੁਰ ਚੇਤਨ ਸਰੂਪ ਹੈ। ਐਸੇ ਇੱਕ ਪਰਮਾਤਮਾ ਦਾ ਚਿੰਤਨ ਕਰਿਆ ਕਰ, ਸਿਮਰਨ ਕਰਿਆ ਕਰ।
ਸਿਮਰਨ ਕਰਦਿਆਂ ਤੇਰੇ ਅੰਦਰ ਦੀ ਜੋਤ ਜਗ ਪਵੇਗੀ, ਦੀਵਾ ਜਗ ਪਵੇਗਾ, ਹਿਰਦਾ ਜਗਮਗਾਏਗਾ, ਪ੍ਰਕਾਸ਼ ਹੋ ਆਵੇਗਾ। ਜਦੋਂ ਕਿਸੇ ਕਮਰੇ ਦੇ ਵਿੱਚ ਚਾਨਣਾ, ਦੀਵਾ, ਲਾਈਟ ਲੈ ਕੇ ਅੰਦਰ ਉਤਰ ਜਾਈਏ, ਅੰਦਰ ਵੜ ਜਾਈਏ, ਤੇ ਜਿਹੜਾ ਅੰਦਰ ਹਨੇਰਾ ਹੁੰਦਾ ਉਹ ਆਪਣੇ ਆਪ ਹੀ ਬਾਹਰ ਚਲਾ ਜਾਂਦਾ ਹੈ, ਉਹਨੂੰ ਰੌਲਾ ਪਾਉਣ ਦੀ ਲੋੜ ਨਹੀਂ ਪੈਂਦੀ। ਸਿੱਖਾ, ਆਪਣੇ ਅੰਦਰ ਚਿੰਤਨ ਕਰ, ਸਿਮਰਨ ਕਰ ਇੱਕ ਪਰਮਾਤਮਾ ਦਾ, ਆਪਣੇ ਅੰਦਰ ਵਾ ਗੁਰੂ ਦੇ ਸ਼ਬਦ ਨੂੰ, ਉਪਦੇਸ਼ ਨੂੰ ਲੈ ਕੇ ਉਤਰ, ਆਪਣੇ ਅੰਦਰ ਉਤਰ। ਜਿਵੇਂ ਜਿਵੇਂ ਗੁਰੂ ਦਾ ਉਪਦੇਸ਼, ਸ਼ਬਦ, ਸਿਮਰਨ ਲੈ ਕੇ, ਨਾਮ ਦਾ ਦੀਵਾ ਲੈ ਕੇ ਆਪਣੇ ਹਿਰਦੇ ਘਰ ਅੰਦਰ ਉਤਰੇਗਾ, ਅੰਦਰੋਂ ਅਗਿਆਨ ਆਪੇ ਹੀ ਨਸ਼ਟ ਹੋ ਜਾਵੇਗਾ। ਗੁਰ ਚੇਤਨ ਸਰੂਪ ਯਾਦ ਕਰ, ਚਿੰਤਨ ਕਰ। ਔਰ ਮਹਾਰਾਜ ਮਿਹਰ ਕਰਦੇ ਨੇ, ਪ੍ਰਸਾਦ ਆਨੰਦ ਸਰੂਪ, ਹਨੇਰਾ ਚਲਾ ਜਾਏ। ਅੰਧਿਆਰੇ ਦੀਪਕ ਚਾਹੀਐ, ਇੱਕ ਬਸਤ ਅਗੋਚਰ ਲਹੀਐ। ਹਨੇਰਾ ਸੀ, ਜਿਹੜੀ ਵਸਤੂ ਬੜੀ ਅਮੋਲਕ, ਬੜੀ ਕੀਮਤੀ, ਨਾ ਮਿਲਣ ਯੋਗ ਸੀ, ਉਹ ਲੱਭਣੀ ਸੀ ਰਹੀ, ਚਾਨਣਾ ਹੋਇਆ, ਹਨੇਰਾ ਗਿਆ। ਉਹ ਵਸਤੂ ਗਮਤਾ ਤੋਂ ਪਰੇ ਵਾਲੀ, ਪਹੁੰਚ ਤੋਂ ਪਰੇ ਵਾਲੀ, ਪਕੜ ਤੋਂ ਪਰੇ ਵਾਲੀ ਚਾਨਣੇ ਵਿੱਚ ਪ੍ਰਾਪਤ ਹੋ ਗਈ। ਜਦੋਂ ਪ੍ਰਾਪਤ ਹੋ ਗਈ ਤੇ ਫਿਰ ਮਨੁੱਖ ਨੇ ਚਾਹਿਆ ਬਈ ਇਹ ਚਾਨਣੇ ਦੇ ਕਾਰਨ ਇਹ ਅਮੋਲਕ ਦਾਤ ਮੈਨੂੰ ਪ੍ਰਾਪਤ ਹੋਈ ਏ, ਬਾਹਰੋਂ ਨਹੀਂ, ਆਪਣੇ ਘਰ ਚੋਂ, ਆਪਣੇ ਹਿਰਦੇ ਚੋਂ। ਚਾਨਣਾ ਘਰੇ ਹੋਇਆ ਹੈ, ਦੀਵਾ ਘਰੇ ਜਗਾਉਣਾ ਚਾਹੀਦਾ ਹੈ। ਘਰ ਅੰਦਰ, ਅਸੀਂ ਬਾਹਰ ਲੱਭਦੇ ਫਿਰਦੇ ਹਾਂ ਦੀਵਾ ਚੁੱਕ ਕੇ ਬਈ ਸੁੱਖ ਮਿਲੇ, ਗਿਆਨ ਮਿਲੇ, ਭਗਵਾਨ ਮਿਲੇ। ਆਪਣੇ ਅੰਦਰ ਨਾਮ ਦਾ ਦੀਵਾ ਜਗਾ। ਜਦੋਂ ਅੰਦਰ ਜਗਾਏਗਾ ਤੈਨੂੰ ਸਭ ਕੁਝ ਅੰਦਰੋਂ ਮਿਲ ਜਾਏਗਾ। ਜਦੋਂ ਅੰਦਰੋਂ ਮਿਲਿਆ, ਸਿਆਣੇ ਨੇ ਕਿਹਾ, ਕਹਿੰਦੇ ਦੀਵਾ ਪਾਸੇ ਨਾ ਕਰੋ, ਇਹਨੂੰ ਆਪਣੇ ਕਮਰੇ ਦੇ ਵਿੱਚ ਸਦੀਵੀ ਜਗਾ ਦਿਓ, ਮੁੜ ਕੇ ਦੀਵਾ ਜਗਦਾ ਰਵੇ, ਕੋਈ ਵਸਤੂ ਓਹਲੇ ਨਾ ਹੋਵੇ। ਬਸਤ ਅਗੋਚਰ ਪਾਈ, ਘਟ ਦੀਪਕ ਰਿਆ ਸਮਾਈ। ਹਿਰਦੇ ਦੇ ਅੰਦਰ ਸਮਾ ਗਿਆ, ਮਿਲ ਗਿਆ, ਜੀਵਨ ਆਨੰਦ ਸਰੂਪ ਹੋ ਗਿਆ, ਖੁਸ਼ੀਆਂ ਦਾ ਖੇੜਾ ਹੋ ਗਿਆ। ਮਹਾਰਾਜ ਸੱਚੀ ਸਰਕਾਰ ਕਿਰਪਾ ਕਰਦੇ ਨੇ, ਇਹ ਸਭੋ ਕੁਝ ਉਹਦੀ ਕਿਰਪਾ ਨਾਲ ਹੋਇਆ ਹੈ, ਸੱਚੇ ਗੁਰੂ ਦੀ ਕਿਰਪਾ ਨਾਲ ਹੋਇਆ ਹੈ, ਇੱਕ ਓੰਕਾਰ ਦੀ ਕਿਰਪਾ ਨਾਲ ਹੋਇਆ ਹੈ, ਇੱਕ ਦਾਤੇ ਦੀ ਰਹਿਮਤ ਨਾਲ ਹੋਇਆ।
ਗੁਰੂ ਅਮਰਦਾਸ ਮਹਾਰਾਜ ਮਿਹਰ ਕਰਦੇ, ਸਿੱਖਾ ਤੈਨੂੰ ਸੁੱਖ ਕਿਵੇਂ ਮਿਲਣਾ ਹੈ? ਸੁੱਖ ਭਾਲਦਾ ਫਿਰਦਾ ਨਾ, ਸੁੱਖ ਕੇ ਹੇਤ ਬਹੁਤ ਦੁੱਖ ਪਾਵਤ, ਸੇਵ ਕਰਤ ਜਨ ਜਨ ਕੀ। ਸੁੱਖ ਵਾਸਤੇ ਭੱਜਦਾ ਫਿਰਦਾ ਕਿ ਮੈਨੂੰ ਸੁੱਖ ਮਿਲੇ, ਤੇ ਕਈ ਵਾਰ ਪਤਾ ਨਹੀਂ ਕਿੰਨੀਆਂ ਕੁ ਦਿੱਕਤਾਂ ਦਾ ਸਾਹਮਣਾ ਕਰਦਾ ਸੁੱਖ ਵਾਸਤੇ। ਮਹਾਰਾਜ ਸੱਚੇ ਪਾਤਸ਼ਾਹ ਬਚਨ ਕਰਦੇ ਨੇ ਬਈ ਸੁੱਖ ਵਾਸਤੇ ਮਨੁੱਖ ਮਨੁੱਖਾਂ ਨੂੰ ਪੂਜਦਾ ਫਿਰਦਾ ਕਿ ਤੋ ਸੁੱਖ ਮਿਲੇਗਾ। ਤੇ ਮਹਾਰਾਜ ਕਬੀਰ ਸਾਹਿਬ ਕਹਿੰਦੇ ਆ, ਸੁੱਖ ਮੰਗਤ ਦੁੱਖ ਆਗੈ ਆਵੈ, ਸੋ ਸੁੱਖ ਹਮੂ ਨਾ ਮੰਗਿਆ ਭਾਵੈ। ਕਹਿਣ ਲੱਗੇ ਸੁੱਖ ਮੰਗੀਏ ਤੇ ਅੱਗੇ ਨਾਲ ਹੀ ਉਹਦੇ ਪਿੱਛੇ ਦੁੱਖ ਤੁਰਿਆ ਆਉਂਦਾ। ਜੇ ਉਹਦੇ ਨਾਲ ਪਿੱਛੇ ਦੁੱਖ ਆਉਣਾ, ਮੈਂ ਐਸਾ ਸੁੱਖ ਮੰਗਦਾ ਹੀ ਨਹੀਂ, ਨਹੀਂ ਮੰਗਦਾ ਸੁੱਖ। ਔਰ ਸੁੱਖ ਤੇ ਦੁੱਖ ਦੋਨਾਂ ਨੂੰ ਨਹੀਂ ਮੰਗਦਾ, ਨਾ ਸੁੱਖ ਮੰਗਾ ਨਾ ਪਿੱਛੇ ਦੁੱਖ ਆਵੇ, ਇੱਕ ਚੀਜ਼ ਤਾਂ ਆਏਗੀ। ਇੱਕ ਪਾਸੇ ਭਗਤ ਜੀ ਕਹਿੰਦੇ ਆ, ਜੇ ਰਾਜ ਦੇਹ ਤਾਂ ਕਵਨ ਵਡਾਈ, ਭੀਖ ਮੰਗਾਵੇ ਤਾਂ ਕਿਆ ਘਟ ਜਾਈ। ਜੇ ਰਾਜ ਦੇਵੇਂ ਰਾਜ ਵੀ ਕਬੂਲ ਏ, ਤੂੰ ਮਿਲਣਾ ਹੈ, ਤੂੰ ਕਿਰਪਾ ਕਰਨੀ ਏ, ਭਿਕਸ਼ਾ ਮੰਗਣ ਲਾ ਦੇਵੇਂ ਤਾਂ ਵੀ ਕਬੂਲ ਏ, ਦੁੱਖ ਦੇਵੇਂ ਤਾਂ ਵੀ ਕਬੂਲ ਏ, ਸੁੱਖ ਦੇਵੇਂ ਤਾਂ ਵੀ ਕਬੂਲ ਏ। ਮਹਾਰਾਜ ਮਿਹਰ ਕਰਦੇ ਨੇ, ਤੈਨੂੰ ਸੁੱਖ ਕਿਵੇਂ ਹੋਣਾ ਹੈ? ਸੁਖ ਸੋਹਿਲੜਾ ਹਰ ਧਿਆਵੋ। ਹਰੀ ਪਰਮਾਤਮਾ ਵਾਹਿਗੁਰੂ ਜਿਹੜਾ ਹੈ, ਹੇ ਗੁਰਮੁਖ ਜਨੋ, ਗੁਰਸਿੱਖੋ, ਗੁਰੂ ਪਿਆਰ ਵਾਲਿਓ, ਉਹਨੂੰ ਧਿਆਵੋ, ਜਪੋ। ਸੋਹਿਲੜਾ ਉਹਦਾ ਜਸ ਔਰ ਹਿਰਦੇ ਦੇ ਵਿੱਚ ਆਨੰਦ ਪ੍ਰਗਟ, ਖੇੜਾ ਪ੍ਰਗਟ ਕਰ ਦੇਣ ਵਾਲਾ ਉਹਦਾ ਜਸ ਵਾਹਿਗੁਰੂ ਦਾ ਧਿਆਵੋ, ਜਪੋ, ਆਰਾਧੋ ਉਹਨੂੰ, ਸਿਮਰੋ। ਤੇ ਸਿਮਰਦਿਆਂ ਕੀ ਹੋਵੇਗਾ? ਗੁਰਮੁਖ ਹਰ ਫਲ ਪਾਵੋ। ਗੁਰਮੁਖੋ ਫਿਰ ਕੀ ਹੋਵੇਗਾ? ਮਹਾਰਾਜ ਕਹਿੰਦੇ ਹਰੀ ਪਰਮਾਤਮਾ ਵਾਹਿਗੁਰੂ ਜਿਹੜਾ ਹੈ ਨਾ, ਉਹਨੂੰ ਫਲ ਰੂਪ ਪ੍ਰਾਪਤ ਕਰ ਲਵੋਗੇ, ਉਹਦੀ ਤੁਹਾਨੂੰ ਪ੍ਰਾਪਤੀ ਹੋ ਜਾਵੇਗੀ, ਪਰਮਾਤਮਾ ਦੀ ਹੀ, ਪਰਮਾਤਮਾ ਨੂੰ ਹੀ ਪਾ ਲਵੋਗੇ। ਸਿਮਰਨ ਕਰਨ ਦਾ ਫਲ ਇਹ ਮਿਲੇਗਾ ਕਿ ਤੁਹਾਨੂੰ ਪਰਮਾਤਮਾ ਹੀ ਮਿਲ ਜਾਵੇਗਾ, ਤੁਸੀਂ ਪਰਮਾਤਮਾ ਨੂੰ ਹੀ ਪ੍ਰਾਪਤ ਕਰ ਲਵੋਗੇ, ਉਹਦੀ ਪ੍ਰਾਪਤੀ ਹੋ ਜਾਵੇਗੀ। ਤੇ ਜਦੋਂ ਉਹਦੀ ਪ੍ਰਾਪਤੀ ਹੋ ਗਈ, ਉਹਦੇ ਵਰਗਾ ਅਦਬ ਸਤਿਕਾਰ, ਉਹਦੇ ਵਰਗੇ ਵਿਚਾਰ, ਖਿਆਲਾਤ, ਵਰਤੋਂ, ਵਿਵਹਾਰ, ਉਹ ਪਰਮਾਤਮਾ ਵਰਗਾ ਹੋ ਜਾਵੇਗਾ। ਫਿਰ ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, ਸੱਚ ਦੇ ਮਾਰਗ ਤੇ ਤੁਰਿਆ। ਸਾਰਾ ਸੰਸਾਰ ਸੱਚ ਕੀ ਹੈ? ਪਰਮਾਤਮਾ, ਉਹਦੇ ਮਾਰਗ ਤੇ ਤੁਰਿਆ। ਸੰਸਾਰ ਬੜੀ ਉਪਮਾ ਕਰਦਾ ਹੈ ਤਾਂ ਜੀ ਰੱਬ ਦਾ ਹੀ ਰੂਪ ਹੈ ਜੀ, ਰੱਬ ਜਿਹਾ ਹੈ ਜੀ, ਰੱਬ ਜਿਹੇ ਵਿਚਾਰ ਨੇ। ਮਹਾਰਾਜ ਮਿਹਰ ਕਰਦੇ, ਗੁਰਮੁਖ ਫਲ ਪਾਵੂ ਹਰ ਨਾਮ ਧਿਆਵੋ। ਹੇ ਗੁਰਮੁਖ ਜਾਨੋ, ਗੁਰੂ ਦੇ ਮੁਖ ਦੁਆਰਾ ਉਪਦੇਸ਼ ਸੁਣ ਕੇ ਚਿੰਤਨ ਕਰਨ ਵਾਲਿਓ, ਹੇ ਗੁਰੂ ਦੇ ਮੁਖ ਦੇ ਦੁਆਰਾ ਉਪਦੇਸ਼ ਸੁਣ ਕੇ ਆਪਣੇ ਜੀਵਨ ਦਾ ਦਾਤਾ ਗੁਰੂ ਨੂੰ ਬਣਾ ਕੇ, ਮੁਖੀਆ ਬਣਾ ਕੇ ਉਹਦਾ ਚਿੰਤਨ ਕਰਨ ਵਾਲੇ, ਅੰਦਰੋਂ ਅਗਿਆਨ ਮਿਟਾਉਣ ਵਾਲਿਓ, ਹਰੀ ਦਾ ਨਾਮ ਧਿਆਵੋ ਔਰ ਹਰੀ ਦਾ ਨਾਮ ਰੂਪ ਫਲ ਪਾਵੋ। ਫਲ ਪ੍ਰਾਪਤ ਹੋਵੇਗਾ ਹਿਰਦੇ ਚ ਨਾਮ, ਗੁਰਮੁਖ ਫਲ ਪਾਵੋ। ਗੁਰਮੁਖੋ ਫਲ ਦੀ ਪ੍ਰਾਪਤੀ ਕੀ ਹੋਵੇਗੀ? ਗੁਰੂ ਰੂਪ। ਉਹ ਕਿਵੇਂ? ਕਹਿੰਦੇ ਹਰ ਨਾਮ ਧਿਆਵੋ। ਨਾਮ ਨੂੰ ਧਿਆਉਂਗੇ ਤਾਂ ਜਨਮ ਜਨਮ ਕੇ ਦੁੱਖ ਨਿਵਾਰੇ, ਫਲ ਕੀ ਮਿਲੇਗਾ? ਜਿਹੜੇ ਜਨਮਾਂ ਜਨਮਾਂਤਰਾਂ ਦੇ ਦੁੱਖ ਤੁਹਾਨੂੰ ਸਤਾਉਂਦੇ ਆਉਂਦੇ ਆ ਨਾ, ਔਰ ਤੁਹਾਨੂੰ ਵਿਲਕਾਉਂਦੇ ਆਉਂਦੇ, ਤੜਫਾਉਂਦੇ ਆ ਰਹੇ ਨੇ, ਮਹਾਰਾਜ ਕਹਿੰਦੇ ਉਹ ਨਿਵਰਤ ਹੋ ਜਾਣਗੇ, ਫਲ ਇਹ ਮਿਲੇਗਾ ਨਾਮ ਧਿਆਉਣ ਨਾਲ। ਅਸੀਂ ਦੁੱਖਾਂ ਕਰਕੇ ਇੱਧਰ ਉੱਧਰ ਭਟਕਦੇ ਹਾਂ ਨਾ, ਦੁੱਖਾਂ ਕਰਕੇ ਕਦੇ ਕਦੇ ਸੁੱਖ ਵਾਸਤੇ ਜਾਂਦੇ ਹਾਂ। ਮਹਾਰਾਜ ਕਹਿੰਦੇ ਨਾਮ ਧਿਆਵੋ ਤੇ ਜਨਮਾਂ ਜਨਮਾਂਤਰਾਂ ਦੇ ਤੁਹਾਡੇ ਦੁੱਖ ਕੱਟੇ ਜਾਣਗੇ ਜੇ ਨਾਮ ਨੂੰ ਸਿਮਰੋਗੇ, ਪ੍ਰਭੂ ਨੂੰ ਆਰਾਧੋਗੇ। ਸੱਚੀ ਸਰਕਾਰ ਮਿਹਰ ਕਰਦੇ ਨੇ, ਜਦੋਂ ਉਹਦਾ ਆਰਾਧਨ ਕਰੋਗੇ ਪ੍ਰਭੂ ਦਾ, ਜਨਮ ਜਨਮ ਕੇ ਦੁੱਖ ਨਿਵਾਰੇ। ਉਹ ਜਨਮਾਂ ਜਨਮਾਂਤਰਾਂ ਦੇ ਦੁੱਖ ਤੁਹਾਡੇ ਦੂਰ ਕਰ ਦੇਵੇਗਾ, ਤੁਹਾਡੇ ਨੇੜੇ ਨਹੀਂ ਰਹਿਣ ਦੇਵੇਗਾ। ਸੂਕਾ ਮਨ ਸਾਧਾਰੈ, ਜਿਹੜਾ ਮਨ ਸੁੱਕ ਗਿਆ ਹੈ ਨਾ ਨਾਮ ਤੋਂ ਬਗੈਰ, ਜਿਹੜੇ ਪ੍ਰਭੂ ਦੇ ਨਾਮ ਤੋਂ ਬਿਨਾਂ ਸੁੱਕ ਗਏ, ਕਮਲਾਏ, ਕਮਲਾ ਗਏ ਨੇ, ਔਰ ਕੋਮਲਤਾ ਨਸ਼ਟ ਹੋ ਗਈ ਹੈ ਔਰ ਹਰਿਆਵਲਤਾ ਖਤਮ ਹੋ ਗਈ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹਨਾਂ ਤੇ ਹਰਿਆਵਲਤਾ ਆਵੇਗੀ। ਮਨ ਸੁੱਕ ਗਿਆ ਵਾਹਿਗੁਰੂ ਦੇ ਨਾਮ ਤੋਂ ਬਗੈਰ, ਜਦੋਂ ਨਾਮ ਜਲ ਦੀ ਵਰਖਾ ਹੋਵੇਗੀ ਇਹ ਸਵਰ ਜਾਵੇਗਾ, ਹਰਾ ਭਰਾ ਹੋ ਜਾਵੇਗਾ, ਪ੍ਰਭੂ ਨਾਲ ਮਿਲ ਜਾਵੇਗਾ। ਬਲਿਹਾਰੀ ਗੁਰ ਆਪਣੇ ਵਿਟੋ, ਜਿਨ ਕਾਰਜ ਸਭ ਸਵਾਰੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮੈਂ ਆਪਣੇ ਗੁਰੂ ਤੋਂ ਬਲਿਹਾਰ ਜਾਵਾਂ, ਕੁਰਬਾਨ ਜਾਵਾਂ। ਔਰ ਬਲ ਮੈਨਾ ਹੁੰਦਾ ਹੈ ਤਾਕਤ, ਜਿਹੜੀ ਆਪਣੀ ਤਾਕਤ ਹੈ। ਮਨੁੱਖ ਆਪਣੀ ਤਾਕਤ ਬੜੀਆਂ ਜਗ੍ਹਾਵਾਂ ਤੇ ਜਤਾਉਂਦਾ ਹੈ, ਆਪਣਾ ਬਾਹੂਬਲ ਜਤਾਉਂਦਾ ਹੈ। ਔਰ ਇੱਕ ਇਹਦੀ ਤਾਕਤ ਹੈ ਜੀ ਜਿਸਮਾਨੀ, ਜਿਸਮ ਤੌਰ ਤੇ, ਸਰੀਰਕ ਤੌਰ ਤੇ। ਇੱਕ ਇਹਦੀ ਤਾਕਤ ਇਹਦੇ ਕੋਲ ਸਰਕਾਰੀ ਦਰਬਾਰੇ ਬੜੀ ਚੱਲਦੀ ਹੈ, ਇਹਦੀ ਗੱਲਬਾਤ ਬੜੀ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬਈ ਜਿਹੜੀ ਤਾਕਤ ਹੈ ਜਿੱਥੇ ਉਹ ਕੰਮ ਨਾ ਆਵੇ, ਉਹ ਕਾਰਜ ਸੰਪੰਨ ਨਾ ਹੋ ਸਕੇ ਆਪਣੀ ਤਾਕਤ ਨਾਲ, ਆਪਣੇ ਸਰੀਰਕ ਬਲ ਨਾਲ। ਫਿਰ ਸਰਕਾਰੇ ਦਰਬਾਰੇ ਇੱਧਰ ਉੱਧਰ ਗੱਲਬਾਤ ਬਹੁਤ ਏ, ਪਹੁੰਚ ਬਹੁਤ ਏ, ਪਰ ਉਹਨਾਂ ਨਾਲ ਵੀ ਕਾਰਜ ਨਾ ਸਵਰੇ ਤੇ ਮਨੁੱਖ ਮੱਥੇ ਨੂੰ ਹੱਥ ਮਾਰ ਕੇ ਬਹਿੰਦਾ, ਮੈਂ ਤਾਂ ਸਾਰੇ ਹੀਲੇ ਕਰ ਲਏ, ਇਹ ਕਾਰਜ ਨਹੀਂ ਸਵਰਿਆ, ਮੈਂ ਤਾਂ ਹਾਰ ਗਿਆ, ਮੈਂ ਤਾਂ ਹੰਬ ਗਿਆ। ਜੇ ਜਿੱਥੇ ਇਹ ਸਭ ਚੀਜ਼ਾਂ ਖਤਮ ਹੋ ਜਾਵਣ, ਮਹਾਰਾਜ ਕਹਿੰਦੇ ਉੱਥੇ ਫਿਰ ਪ੍ਰਭ ਕਾਜ ਸਵਾਰੇ ਆਏ। ਜਿੱਥੇ ਕੋਈ ਨਹੀਂ ਕਾਰਜ ਸਵਾਰਦਾ, ਜੇ ਤੂੰ ਪ੍ਰਭੂ ਨੂੰ ਆਰਾਧਿਆ, ਜਪਿਆ, ਭਰੋਸਾ ਕੀਤਾ ਹੈ, ਪ੍ਰਭੂ ਆਪ ਕਾਰਜ ਆ ਕੇ ਸਵਾਰਦਾ ਹੈ। ਜਿਹੜਾ ਇਹੋ ਜਿਹੀਆਂ ਜਗ੍ਹਾ ਤੇ ਆ ਕੇ ਕਾਰਜ ਸਵਾਰਦਾ ਹੈ ਪ੍ਰਮਾਤਮਾ, ਮਹਾਰਾਜ ਕਹਿੰਦੇ ਉਹਦੇ ਅੱਗੇ ਬਲ ਤਾਕਤ ਕੋਈ ਨਹੀਂ ਚੱਲਦੀ, ਨਾ ਸਰੀਰਕ ਨਾ ਸਰਕਾਰੇ ਦਰਬਾਰੇ ਵਾਲੀ, ਉਹਦੇ ਅੱਗੇ ਕੋਈ ਤਾਕਤ ਨਹੀਂ ਚੱਲਦੀ। ਜਿਹੜੇ ਪਰਮਾਤਮਾ ਅੱਗੇ ਬੁੱਧੀ ਦਾ ਬਲ, ਬੁੱਧੀ ਦੀ ਚਾਤਰਤਾ ਕੰਮ ਕਰਨਾ ਛੱਡ ਦਿੰਦੀ ਆ, ਉੱਥੋਂ ਤੱਕ ਬੁੱਧੀ ਦੀ ਪਹੁੰਚ ਨਹੀਂ, ਬੁੱਧੀ ਦਾ ਬਲ ਜਿਹੜਾ ਹੈ ਉੱਥੋਂ ਤੱਕ ਕੰਮ ਨਹੀਂ ਕਰਦਾ। ਮਹਾਰਾਜ ਕਹਿੰਦੇ ਬੁੱਧੀ ਵੀ ਬਲ ਹਾਰ ਗਈ ਏ, ਉਹ ਕਿਹਦੇ? ਸਤਿਗੁਰੂ ਦੇ ਅੱਗੇ। ਉਹਦਾ ਆਦਿ ਅੰਤ ਨਹੀਂ ਪਾ ਸਕਦੀ, ਉਹਦਾ ਪਾਰਾਵਾਰ ਨਹੀਂ ਪਾ ਸਕਦੀ। ਉਹ ਕਹੀਏ ਬਲਿਹਾਰੇ। ਜਦੋਂ ਉਹਦੇ ਅੱਗੇ ਹਾਰ ਗਏ, ਜੋਦੜੀ ਕੀਤੀ ਆਪਣੇ ਗੁਰੂ ਤੋਂ, ਮਹਾਰਾਜ ਸਾਹਿਬ ਕਹਿੰਦੇ ਫਿਰ ਕਿਹੜੇ ਗੁਰੂ ਤੋਂ? ਜਿਨ ਕਾਰਜ ਸਭ ਸਵਾਰੇ, ਜਿਹਨੇ ਕਾਰਜ ਸਾਡੇ ਸਵਾਰ ਦਿੱਤੇ ਨੇ। ਮਹਾਰਾਜ ਮਿਹਰ ਕਰਦੇ, ਬਲਿਹਾਰੀ ਗੁਰ ਆਪਣੇ ਸਦ ਸਦ ਕੁਰਬਾਨਾ, ਬਲਿਹਾਰ ਕੁਰਬਾਨ ਹਾਂ ਮੈਂ ਆਪਣੇ ਗੁਰੂ ਤੋਂ ਹਮੇਸ਼ਾ। ਨਾਮ ਨਾ ਵਿਸਰੋ ਇੱਕ ਖਿਨ ਚਸਾ, ਇਹੋ ਕੀਜੈ ਦਾਨਾ ਦਾਨ ਦਾਤਾ ਇਹ ਦਿਓ ਕਿ ਤੇਰਾ ਨਾਮ ਨਾ ਮੈਨੂੰ ਵਿਸਰੇ, ਨਾਮ ਨਾ ਭੁੱਲੇ, ਨਾਮ ਮੇਰੇ ਹਿਰਦੇ 'ਚ ਰਵੇ। ਮਹਾਰਾਜ ਮਿਹਰ ਕਰਦੇ, ਬਲਿਹਾਰੀ ਗੁਰ ਆਪਣੇ ਸਦ ਬਲਿਹਾਰੈ ਜਾਓ। ਮੈਂ ਕੁਰਬਾਨ ਜਾਵਾਂ ਆਪਣੇ ਗੁਰੂ ਤੋਂ, ਬਲਿਹਾਰਨੇ ਜਾਵਾਂ ਤਨ ਕਰਕੇ ਮਨ ਕਰਕੇ। ਸਤਿਗੁਰ ਮਿਲਿਆ ਹਰ ਮਨ ਵਸੈ, ਸਹਿਜੈ ਰਹੈ ਸਮਾਏ। ਸਹਿਜੇ ਸੁਤੇ ਸਿੱਧ ਹਿਰਦੇ ਵਿੱਚ ਮਿਲਿਆ ਰਵੇ। ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਔਰ ਵਾਰ ਦਾ ਅਰਥ ਇੱਥੇ ਆ ਦੇਰੀ। ਮਹਾਰਾਜ ਕਹਿੰਦੇ ਆ ਮਨੁੱਖਾਂ ਨੂੰ ਦੇਵਤੇ ਬਣਾਉਂਦਿਆਂ ਦੇਰੀ ਨਹੀਂ ਲਾਉਂਦਾ, ਐਸੇ ਕਾਰਜ ਸਵਾਰਦਾ ਹੈ ਪ੍ਰਭੂ ਕਿ ਉਹਨਾਂ ਨੂੰ ਦੇ ਅੰਦਰ ਦੀਵਾ ਜਗਾ ਦਿੰਦਾ, ਉਹਨਾਂ ਦੇ ਅੰਦਰ ਜੋਤ ਜਗਮਗਾਉਣ ਲਾ ਦਿੰਦਾ ਹੈ। ਹਰ ਪ੍ਰਭ ਕਿਰਪਾ ਕਰੇ ਹਰ ਜਪੋ, ਸੁਖ ਫਲ ਹਰ ਜਨ ਪਾਵੋ। ਹਰੀ ਪਰਮਾਤਮਾ ਤੋਂ ਕਿਰਪਾ ਮੰਗੀ, ਉਹ ਕਿਰਪਾ ਕਰੇ ਤੇ ਉਹਦੇ ਨਾਮ ਨੂੰ ਜਪੋ, ਆਰਾਧੀਏ, ਤੇ ਔਰ ਜਪਦਿਆਂ ਆ ਫਿਰ ਸੁਖ ਫਲ ਹਰ ਜਨ ਪਾਵੋ। ਹਰੀ ਦੇ ਜਨ, ਹਰੀ ਦੇ ਸੇਵਕ ਪਿਆਰੇ ਜੀ, ਫਿਰ ਹਰੀ ਪਰਮਾਤਮਾ ਦੀ ਪ੍ਰਾਪਤੀ ਰੂਪ ਫਲ ਜਿਹੜਾ ਹੈ ਉਹ ਤੁਹਾਨੂੰ ਪ੍ਰਾਪਤ ਹੋਵੇਗਾ। ਨਾਨਕ ਕਹੈ ਸੁਨੋ ਜਨ ਭਾਈ। ਧੰਨ ਗੁਰੂ ਨਾਨਕ ਨਿਰੰਕਾਰੀ ਮਹਾਰਾਜ ਦੀ ਮੋਹਰ ਛਾਪ ਲਾ ਕੇ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਨੇ, ਹੇ ਭਾਈ ਸੁਣੋ, ਸੁਖ ਸੋਹਿਲੜਾ ਹਰ ਧਿਆਵੋ। ਸੁੱਖਾਂ ਦਾ ਘਰ ਔਰ ਸੁੱਖਾਂ ਦੀ ਪ੍ਰਾਪਤੀ ਦਾ ਕਾਰਨ ਵਾਹਿਗੁਰੂ ਦਾ ਜਸ, ਵਾਹਿਗੁਰੂ ਦਾ ਨਾਮ, ਔਰ ਉਹਨੂੰ ਧਿਆਵੋ ਤੇ ਆਨੰਦ ਦੀ ਪ੍ਰਾਪਤੀ ਕਰੋਗੇ, ਆਰਾਧੋਗੇ। ਜਿਵੇਂ ਉਹਨੂੰ ਧਿਆਉਣਾ ਕਰੋ, ਉਹਨੂੰ ਉਹਦਾ ਆਰਾਧਨ ਕਰੋ। ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਦੇ। ਸੋਨਾ ਹਾਰ ਗੁਣ ਭੀਨੇ ਸਹਿਜ ਸੁਭਾਏ। ਹਰੀ ਪਰਮਾਤਮਾ ਦੀ ਨਾਮ ਨੂੰ ਸੁਣ ਕੇ, ਸ਼ਬਦ ਨੂੰ ਸੁਣ ਕੇ, ਹਰੀ ਦੇ ਗੁਣਾਂ ਨੂੰ ਸੁਣ ਕੇ ਹਿਰਦਾ ਜਿਹੜਾ ਭਿੱਜ ਗਿਆ, ਅੰਦਰੋਂ ਪਸੀਜ ਗਿਆ। ਮਹਾਰਾਜ ਮਿਹਰ ਕਰਦੇ ਆ, ਸਹਿਜ ਸੁਭਾਏ ਸੁਤੇ ਸਿੱਧ ਹੀ ਹਿਰਦਾ ਸੋਭਾ ਵਾਲਾ ਹੋ ਗਿਆ। ਜਦੋਂ ਅੰਦਰ ਉਹਦੀ ਧੁਨ, ਉਹਦੀ ਆਵਾਜ਼, ਉਹਦੇ ਗੁਣਾਂ ਦੀ ਬਹੁਲਤਾ ਹੋ ਗਈ। ਗੁਰਮਤਿ ਸਹਿਜੇ ਨਾਮ ਧਿਆਏ, ਗੁਰੂ ਦੀ ਮੱਤ ਨੂੰ ਪ੍ਰਾਪਤ ਕਰਕੇ ਫਿਰ ਸੁਤੇ ਸਿੱਧ ਨਾਮ ਧਿਆਇਆ। ਗੁਰਮਤੀ ਨਾਉ ਮਨ ਵਸੈ, ਸਹਿਜੀ ਸਹਿਜ ਸਮਾਉ। ਗੁਰੂ ਦੀ ਮੱਤ ਪ੍ਰਾਪਤ ਕਰਨ ਨਾਲ ਹੀ ਨਾਮ ਅੰਦਰ ਟਿਕਦਾ। ਤਾਂ ਹੀ ਸਤਿਗੁਰੂ ਆਵਾਜ਼ਾਂ ਮਾਰ ਕੇ ਸਾਨੂੰ ਕਹਿੰਦੇ ਆ, ਗੁਰ ਕੀ ਮੱਤ ਤੂੰ ਲੈ ਇਆਨੇ, ਭਗਤ ਬਿਨਾਂ ਬਹੁ ਡੂਬੇ ਸਿਆਨੇ। ਸੱਜਣਾ, ਗੁਰੂ ਦੀ ਮੱਤ ਗ੍ਰਹਿਣ ਕਰ ਤਾਂ ਨਾਮ ਦੀ ਪ੍ਰਾਪਤੀ ਹੋਵੇਗੀ। ਗੁਰਮਤਿ ਪਾਇਆ ਸਹਿਜ ਮਿਲਾਇਆ ਆਪਣੇ ਪ੍ਰੀਤਮ ਰਾਤੀ। ਸੁਤੇ ਸਿੱਧ ਗਿਆਨਾ ਤੁਰ ਹੋ ਕੇ ਮਿਲਿਆ ਤੇ ਮਾਲਕ ਨਾਲ ਰਤਾ ਮਤਾ ਗਿਆ। ਨਾਨਕ ਨਾਮ ਮਿਲੇ ਵਡਿਆਈ, ਪ੍ਰਭ ਰਾਵੇ ਰੰਗ ਰਾਤੀ। ਨਾਮ ਦੀ ਵਡਿਆਈ, ਹਰ ਕੇ ਨਾਮ ਕੀ ਵਡਿਆਈ, ਆਠ ਪਹਿਰ ਗੁਣ ਗਾਈ, ਗੁਰ ਪੂਰੇ ਤੇ ਪਾਈ। ਇਸ ਵਡਿਆਈ ਦੀ ਉਪਮਾ ਦੀ ਪ੍ਰਾਪਤੀ ਵੀ ਗੁਰੂ ਤੋਂ ਹੁੰਦੀ ਆ, ਗੁਰੂ ਤੋਂ ਬਿਨਾਂ ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਦੇ ਨੇ, ਜਿਨ ਕੋ ਧੁਰ ਲਿਖਿਆ ਤਿਨ ਗੁਰ ਮਿਲਿਆ। ਜਿਨ੍ਹਾਂ ਦੇ ਹਿੱਸੇ ਵਿੱਚ ਸਤਿਗੁਰੂ ਨੇ ਸਿਮਰਨ ਲਿਖਿਆ, ਲਿਖਿਆ ਕਿੰਨਾਂ ਦੇ ਜਾਂਦਾ ਹੈ? ਜਿਹੜੇ ਤੁਰ ਪਏ ਮਾਰਗ ਤੇ ਉਹ ਪਹੁੰਚਣਗੇ, ਜਿਹੜੇ ਜਪਣ ਲੱਗ ਪਏ ਉਹ ਜੁੜਨਗੇ। ਉਹਨਾਂ ਦਾ ਉਹ ਮਾਰਗ ਲਿਖ ਦਿੱਤਾ ਬਈ ਇਸ ਮਾਰਗ ਤੇ ਚੱਲਦੇ।
ਸਰੀਰ ਦਾ ਸਫ਼ਰ ਮੁੱਕ ਗਿਆ, ਸਰੀਰ ਫਿਰ ਮਿਲ ਗਿਆ, ਸੋ ਫਿਰ ਉੱਥੋਂ ਚੱਲ ਪਿਆ ਜਿੱਥੇ ਸਫ਼ਰ ਛੱਡਿਆ ਸੀ। ਕਈ ਵਾਰ ਆਪਾਂ ਛੋਟੇ ਬੱਚੇ ਕਹਿੰਦੇ ਆ ਨਾ, ਸੋਸ਼ਲ ਮੀਡੀਆ ਤੇ ਵੀ ਆਉਂਦੇ ਜੀ, ਇਹਨੂੰ ਬੜੀਆਂ ਬਾਣੀਆਂ ਕੰਠ, ਇਹਨੂੰ ਇੰਨੀਆਂ, ਚੰਗੇ ਭਲੇ ਵਿਦਵਾਨਾਂ ਨੂੰ ਇੰਨੀ ਇੰਨੀ ਬਾਣੀ ਯਾਦ ਨਹੀਂ, ਇਹ ਤਾਂ ਜੀ ਬੜੇ ਸੁੰਦਰ ਵਿਚਾਰ ਦਿੰਦਾ। ਨਹੀਂ, ਉਹ ਇੱਥੋਂ ਸਫ਼ਰ ਛੱਡ ਕੇ ਗਿਆ ਸੀ, ਕੁਝ ਸਰੀਰ ਦਾ ਔਰ ਚੱਲਣਾ ਰਹਿ ਗਿਆ ਤੇ ਸਰੀਰ ਛੱਡ ਗਿਆ।